ਨਗਰ ਨਿਗਮ ਵੋਟਾਂ ਦੀਆਂ ਚੋਣਾਂ ਤੋਂ ਬਾਅਦ ਜਿੱਤਣ ਵਾਲੇ ਕੋਈ ਵੀ ਉਮੀਦਵਾਰ ਜਸ਼ਨ ਨਹੀਂ ਮਨਾਉਣਗੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਕੀਤੇ ਗਏ ਇਸ ਐਲਾਨ ਦਾ ਸਮਰਥਨ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਹਲਕਾ ਕੇਂਦਰੀ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਵੱਲੋਂ ਇਨਸਾਨੀਅਤ ਲਈ ਦਿੱਤੀ ਗਈ ਸ਼ਹਾਦਤ ਨੂੰ ਅਸੀਂ ਨਮਨ ਕਰਦੇ ਹਾਂ। ਉਹਨਾਂ ਨੇ ਲੋਕਾਂ ਨੂੰ ਵਿਕਾਸ ਦੇ ਨਾਮ ਤੇ ਵੋਟ ਪਾਉਣ ਦੀ ਵੀ ਅਪੀਲ ਕੀਤੀ।
ਦੇਖੋ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵਾ, ਉਹਨਾਂ ਨੇ ਸਾਡੇ ਇਨਸਾਨੀਅਤ ਲਈ ਆਪਣੀਆਂ ਜਾਨਾਂ ਨਿਛਾਵਰ ਕਰਤੀਆਂ। ਇਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਲਈ ਆਪਾਂ ਸਾਰੇ ਹੀ ਉਹਨਾਂ ਦੇ ਚਰਨਾਂ 'ਚ ਸੀਸ ਝੁਕਾ ਰਹੇ ਹਾਂ, ਉਹਨਾਂ ਤੋਂ ਆਸ਼ੀਰਵਾਦ ਲੈ ਰਹੇ ਹਾਂ। ਕੋਈ ਗੱਲ ਨਹੀਂ ਕਿ ਬਾਅਦ ਦੇ ਵਿੱਚ ਜਦੋਂ ਇਹ ਦਿਹਾੜੇ ਆਪਾਂ ਮਨਾ ਮੱਥਾ ਟੇਕ ਲਾਂਗੇ, ਉਹਨਾਂ ਦੇ ਚਰਨਾਂ 'ਚ ਸੀਸ ਝੁਕਾ ਲਾਂਗੇ, 29 ਤਰੀਕ ਨੂੰ ਕਰ ਲਾਂਗੇ ਜਦੋਂ ਇਹ ਦਿਹਾੜਾ ਖਤਮ ਹੋ ਜਾਊਗਾ।
ਉਸ ਤਰ੍ਹਾਂ ਸਰ, VOTING process sir ਕਿਵੇਂ ਚੱਲ ਰਿਹਾ ਸਰ?
ਬਹੁਤ ਵਧੀਆ ਚੱਲ ਰਿਹਾ, ਪੀਸਫੁਲ, ਕਿਸੇ ਨਾਲ ਕੋਈ ਤਕਰਾਰਬਾਜ਼ੀ ਨਹੀਂ ਗੀ। ਇੱਦਾਂ ਹੀ ਵੋਟਾਂ ਲੋਕਾਂ ਨੇ ਮੱਤ ਦਾ ਦਾਨ ਆ, ਇਹ ਲੋਕਾਂ ਨੇ ਕਰਨਾ, ਜਿਹਦੇ ਲਈ ਲੋਕਾਂ ਨੂੰ ਪਤਾ ਹੁੰਦਾ ਵੀ ਕਿਹੜੀ ਪਾਰਟੀ ਕਿਵੇਂ ਰਾਜ ਦੇ ਵਿੱਚ ਕਿਵੇਂ 2.75 ਸਾਲਾਂ 'ਚ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਉਹ ਕੰਮਾਂ ਦੇ ਆਧਾਰ ਦੇ ਉੱਤੇ ਅਸੀਂ ਵੋਟਾਂ ਮੰਗਦੇ ਆ। ਜੋ ਕੰਮ ਕਰਾਂਗੇ, ਜਿਹਦੀ ਉੱਪਰ ਸਰਕਾਰ ਆ, ਉਹਦਾ ਥੱਲੇ ਵੀ ਫਾਇਦਾ ਹੁੰਦਾ ਵਾ ਲੋਕਾਂ ਨੂੰ। ਜਦੋਂ ਕਾਰਪੋਰੇਸ਼ਨ ਦਾ ਹਾਊਸ ਬਣੂਗਾ, ਉਹਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਸਰਕਾਰ ਪੰਜਾਬ ਦੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ।